ਇੱਕ ਤੇ ਰੋਜ਼ ਦਾ ਰੋਜ਼ ਹਨੇਰਾ ਆ ਜਾਂਦਾ, ਸਿਆਪਾ ਖਾਨਾ। ਅੱਜ ਫੇਰ ਐਂ ਲੱਗਦਾ ਮੈਨੂੰ ਚੜ੍ਹਿਆ ਪਿਆ ਵਾ, ਹੈਂ। ਜਿੱਦਣ ਅੰਦਰ ਕਿਤੇ ਸਫਾਈ ਨਾ ਕਰੀਏ ਤੇ ਓਦਣ ਪਰਾਹੁਣੇ ਆ ਜਾਂਦੇ ਆ, ਤੇ ਜਿੱਦਣ ਸਫਾਈ ਕਰੀਏ ਤੇ ਓਦਣ ਹਨੇਰੀ ਆ ਜਾਂਦੀ ਏ। ਤੇ ਸਿਆਪਾ ਖਾਨਾ ਰੱਟਾ ਹਰੇਕ ਕਰਦਾ ਈ ਰਹਿੰਦਾ। ਇੱਕ ਤੇ ਦੁਪਹਿਰ ਵੀ ਇੰਨੀ ਚੜ੍ਹ ਗਈ ਏ, ਹੈਂ, ਮੈਂ ਮਰ ਗਈ ਆਂ। ਲੈ ਦੱਸ, ਆਹ ਚੰਗੀ ਤਰ੍ਹਾਂ ਕਿਤੇ ਰੱਖਦੇ ਵੀ ਨਹੀਂ ਆ, ਲੀੜਾ ਲੱਤਾ ਸਾਰਾ ਰਾਹ 'ਚ ਸੁੱਟੀ ਜਾਂਦੇ ਰਹਿੰਦੇ ਆ। ਐਂ ਕਰ ਮਨਾ, ਉੱਤੋਂ ਤੇ ਹਨੇਰੀ ਵੀ ਚੜ੍ਹਦੀ ਆਉਂਦੀ ਆ, ਨਾਲੇ ਉੱਤੋਂ ਹੋ ਗਈ ਦੁਪਹਿਰ, ਇਹ ਤੇ ਮੈਨੂੰ ਲੱਗਦਾ ਵੀ ਅੰਦਰ ਵੜ ਗਈਆਂ ਵਾ। ਹੁਣ ਤੂੰ ਐਂ ਕਰ ਮਨਾ, ਤੂੰ ਰਾਤ ਨੂੰ ਕੀ ਬਣਾਏਗਾ? ਤੂੰ ਨਾ ਉਹਨਾਂ ਦੀ ਸਬਜ਼ੀ ਵੇਖ ਲਿਆ ਥੋੜ੍ਹੀ ਬਹੁਤੀ, ਤੇ ਨਾਲੇ ਹੁਣ ਤੇ ਅੰਦਰ ਬਾਅਦ 'ਚ ਸ਼ਾਮਾਂ ਨੂੰ ਭੁੰਡਾਂ ਵਾਂਗੂ ਕਿਤੇ ਵੇਹਲ ਨਹੀਂ ਮਿਲਦਾ, ਕਦੀ ਕੋਈ ਜੀ ਬਾਹਰ ਨਿਕਲ ਆਉਂਦਾ, ਕਦੀ ਕੋਈ ਜੀ ਬਾਹਰ ਨਿਕਲ ਆਉਂਦਾ। ਸ਼ਾਮਾਂ ਨੂੰ ਨਹੀਂ ਦਾਅ ਲੱਗਣਾ, ਬਾਅਦ 'ਚ ਰਾਤ ਨੂੰ ਵੇਂਹਦੀ ਫਿਰੂੰਗੀ, ਕੀ ਧਰਨਾ, ਕੀ ਧਰਾਉਣਾ ਵਾ। ਇਹਨੂੰ ਉੱਥੇ ਰੱਖ ਦੂੰ ਤੇ ਮੈਂ ਜਾਂਦੀ ਹਾਂ ਸਬਜ਼ੀ ਤੋੜ ਲਿਆਉਂਦੀ ਹਾਂ। ਹੁਣ ਤੇ ਮੈਨੂੰ ਲੱਗਦਾ ਸਾਰੇ ਲੋਕੀ ਅੰਦਰ ਵੜੇ ਹੋਣੇ, ਕਿਸੇ ਨੇ ਤੇ ਮੈਨੂੰ ਵੇਖਣਾ ਵੀ ਨਹੀਂ ਅੱਜ। ਹੁਣ ਤੇ ਇਹਨਾਂ ਨੂੰ ਸ਼ੱਕ ਵੀ ਹੁੰਦਾ ਜਾਂਦਾ ਹੋਣਾ ਦਿਨੋਂ ਦਿਨ ਕਿ ਸਬਜ਼ੀ ਕੋਈ ਨੂੰ ਜਾਂਦਾ ਵਾ, ਹੈਂ। ਇੱਕ ਤੇ ਹੁਣ ਸਬਜ਼ੀ ਨਹੀਂ, ਇਹਨੂੰ ਮਾਸਟਰ ਨੂੰ ਆਖਿਆ ਸੀ ਸਬਜ਼ੀ ਲਾ ਲਾ, ਉੱਤੋਂ ਮਿਸਤਰੀ ਡਾਹ ਲਏ ਆ, ਤੂੰ ਪਾਸੇ ਕਰਕੇ ਲਾ ਲਾ। ਹੁਣ ਮੈਂ ਰੋਜ਼ ਲੋਕਾਂ ਦੀ ਚੋਰਨੀ ਬਣੀ ਰਹਿੰਦੀ ਆਂ, ਕਦੀ ਕਿਸੇ ਦੀ ਤੋੜਦੀ ਤੇ ਕਦੀ ਕਿਸੇ। ਜਿੱਦਣ ਮੈਂ ਫੜੀ ਗਈ ਤੇ ਮੇਰੀ ਕਿੰਨੀ ਬੇਇੱਜ਼ਤੀ ਆਉਣੀ, ਹੈਂ। ਮੈਨੂੰ ਗੂੜ੍ਹੇ ਗੂੜ੍ਹੇ ਨਮੋਸ਼ੀ ਆਉਣੀ ਵੀ ਮੈਂ ਏਡੇ ਵੱਡੇ ਘਰ ਦੀ ਹੋ ਕੇ ਤੇ ਮੈਂ ਸਬਜ਼ੀਆਂ ਲੋਕਾਂ ਦੀਆਂ ਤੋੜਦੀ ਫਿਰਦੀ ਆਂ, ਪਰ ਕੀ ਕਰਾਂ, ਮਜਬੂਰੀ ਐ, ਘਰ ਦੀ ਸਬਜ਼ੀ ਵੀ ਖਾਣ ਨੂੰ ਜੀ ਕਰਦਾ। ਤੇ ਇਹਨਾਂ ਬਹੁਤੇ ਖਾ ਖਾ ਕੇ ਤੇ ਇਹਨਾਂ ਨੇ ਕਦੀ ਉਹਦਾ ਨਾਮ ਨਹੀਂ ਲਿਆ ਕਿ ਲਿਆ ਤੈਨੂੰ ਸਬਜ਼ੀ ਦੇ ਦਈਏ। ਤੋੜ ਤਾੜ ਕੇ ਖਾਣੀ, ਹੋਰ ਫਿਰ ਕੀ ਕਰਾਂ? ਇਹ ਕਾਹਦੀ ਚੋਰੀ ਹੋਈ? ਸਬਜ਼ੀ ਆ ਤੋੜ ਲਈ। ਹਵਾ ਹੀ ਬੜੀ ਚੱਲਦੀ ਹੈ। ਕਿਤੇ ਬਾਹਰ ਨਹੀਂ ਨਿਕਲਦੀ, ਇਹ ਨਾ ਹੋਵੇ ਕਿਤੇ ਮੇਰੀ ਰੇਲ ਬਣ ਜੇ। ਮੈਂ ਨਾ ਇਹ ਕਰਦੀ, ਕਿਤੇ ਤੇ ਕੋਈ ਵੀ ਲੱਗਦੀ। ਤੋੜ ਕੇ ਤੇ ਗਾਂਹ ਲਈ ਜਾਂਦੀ ਹਾਂ। ਇਹਨਾਂ ਨੂੰ ਵੇਂਹਦੀ ਫਿਰੂੰਗੀ, ਏਦਾਂ ਤੇ ਇਹਨਾਂ ਦੇ ਹੱਥ ਆ ਜੂੰਗੀ। ਬਾਬਾ ਪਤਾ ਵੀ ਨਾ ਲੱਗੇ, ਮੈਂ ਵੀ ਨਾ ਕੱਲ੍ਹ ਜ਼ਿਆਦਾ ਹੀ ਕੁਛ ਕਰ ਗਈ। ਮਤਲਬ ਕੱਦੂ ਇੱਕ ਵੀ ਨਹੀਂ ਛੱਡ ਕੇ ਗਈ। ਇੱਕ ਤਾਂ ਛੱਡ ਜਾ ਤੇ ਫਿਰ ਸ਼ੱਕ ਨਹੀਂ ਹੁੰਦਾ, ਏਦਾਂ ਤੇ ਸ਼ੱਕ ਹੋ ਜਾਂਦਾ ਕੋਈ ਤੋੜ ਕੇ ਲੈ ਗਿਆ, ਹੈਂ। ਤੇ ਜੇ ਤੇ 6 ਮਹੀਨੇ ਨਿਭਾਉਣੇ ਇਹਨਾਂ ਦੀ ਸਬਜ਼ੀ ਤੇ ਨਾ ਥੋੜ੍ਹੀ ਥੋੜ੍ਹੀ ਹੋਇਆ ਕਰਦੀ ਆ। ਮੈਂ ਵੀ ਗਾਂਹ ਗਾਹ ਹੀ ਪਾ ਲੈਂਦੀ ਲੋਕਾਂ ਦੀ। ਆਹ ਤੇ ਕੀ ਲੱਗੇ, ਇਹ ਤਾਂ ਜੇ ਕੱਲ੍ਹ ਤੋੜੇ ਆ। ਇੱਥੇ ਨਹੀਂ ਕੋਈ ਨਾ ਕੁਛ। ਹਾਂ, ਕੁਛ ਵੀ ਨਹੀਂ ਲੱਭਣ ਡਿਆ। ਇਹ ਤਾਂ ਆਂਹਦੇ ਸੁੱਖ ਨਾਲ ਸਾਡੀ ਸਬਜ਼ੀ ਬੜੀ ਲੱਗਦੀ ਤੇ ਸਵਾਹ ਡੰਡੇ ਲੱਗੇ ਨੇ। ਨਹੀਂ ਕਰਨ ਤੇ ਡਈ ਨਿੱਕੇ ਸਾਡੇ ਹਲਵੇ ਬੜੇ ਬੜੇ ਤਗੜੇ ਲੱਗੇ, ਤੇ ਕਿੱਥੇ ਲੱਗੇ ਆ? ਲੈ, ਉਹ ਸਿਆਪਾ ਖਾਨਾ। ਕਿੱਥੇ ਕਹਿੰਦੀ ਸੀ ਸਾਡੇ ਹਲਵੇ ਬੜੇ ਲੱਗੇ, ਹਲਵੇ ਬੜੇ ਲੱਗੇ। ਮੈਨੂੰ ਤੇ ਕਿਤੇ ਉਂਤਰਾ ਦਿਖਦਾ ਨਹੀਂ। ਦੱਸ ਸਿਖਰ ਦੁਪਹਿਰੇ ਮਾਰਿਆ ਈ ਮੈਨੂੰ, ਹੈਂ। ਓਨੀ ਕੁ ਮਸਾਂ ਮੈਂ ਕਿਤੇ ਦਵਾਈ ਖਾਧੀ ਸੀ, ਓਨਾ ਕੁ ਫੇਰ ਸਰੀਰ ਉੱਥੇ ਡਾਊਨ ਹੋ ਜਾਣਾ। ਲੈ, ਆਹ ਲੱਗਾ ਹੀ ਨਹੀਂ ਇੱਕ। ਮੈਂ ਕਰਦੀ ਜਿੱਦਾਂ ਦਾ ਹੈਗਾ, ਜਿੱਡਾ ਕੁ ਲੈ ਜਾਨੀ ਆਂ। ਉਹ ਵੇਂਹਦੀ ਨਹੀਂ ਇੱਕ ਅੱਧਾ। ਤੇ ਆ ਹੀ ਨਾ ਜਾਂਦੀ ਹੋਵੇ।
ਆ ਨਿੱਕੀ ਤੇ ਘੱਟ ਬਾਹਰ ਨਿਕਲਦੀ, ਜਿਹੜੀ ਬਾਹਰ ਵੱਡੀ ਉਹ ਬੜੀ ਨਿਗਰਾਨੀ ਰੱਖਦੀ ਬਾਹਰ, ਮੁਖਤਿਆਰਨੀ ਬਣੀ ਘਰ ਦੀ। ਇਹ ਨਹੀਂ ਪਤਾ ਤੇ ਮੈਂ ਵੀ ਨਹੀਂ ਲੱਗਣ ਦਿੰਦੀ, ਸ਼ੈਤਾਨ ਤੇ ਮੈਂ ਵੀ ਬੜੀ। ਇੰਨੇ ਦਿਨਾਂ ਦਾ ਨਹੀਂ ਲੱਗਾ ਤੇ ਹੁਣ ਇਹਨਾਂ ਨੂੰ ਕਿੱਥੇ ਪਤਾ ਲੱਗਣਾ ਵਾ। ਉਦਾਂ ਨਾ ਜਿੰਨੇ ਮੈਂ ਸੋਚਿਆ ਸੀ ਓਨੇ ਹਲਵੇ ਹੈ ਨਹੀਂ ਗੇ। ਮੈਂ ਤੇ ਆਖਿਆ ਚੱਲ ਵਾਹਵਾ ਦੋਵਾਂ ਕੁ ਦਿਨਾਂ ਦੇ ਲੈ ਆਉਣੀ ਤਿੰਨ ਚਾਰ, ਉਹ ਤਾਂ ਸਿਆਪਾ ਖਾਨਾ ਇੱਕੋ ਹੀ ਦਿਖਿਆ। ਨੀ ਆਹ ਕੀ ਔਖਾ ਫਿਰਦਾ। ਲੈ, ਇੱਕ ਹੋਰ ਲੱਭਾ ਈ। ਲੈ, ਇਹ ਤੇ ਉਹੀ ਬਿਮਾਰੀ ਪੈਣਾ ਜਿਹੜਾ ਤੋੜ ਕੇ ਰੱਖਿਆ। ਤੂੰ ਦੱਸ ਸਾਹਮਣੇ ਤੁਰਿਆ ਰਹਿ, ਭੁਲੇਖੇ ਪਾ। ਉਹਨਾਂ ਦੇ ਤੇ ਉਧਰੋਂ ਭੁਲੇਖੇ ਪੈਣੇ ਹੀ ਪੈਣੇ ਆ ਤੇ ਇੱਕ ਤੂੰ। ਆ ਵੀ ਉਂਤਰਾ ਚਿੜੀ ਕੁ ਜਿੰਨਾ ਵਾ। ਉਹ ਨਹੀਂ ਵੱਡਾ ਭਲਾ। ਉਂਤਰਾ ਕੀ ਉਂਤਰਾ ਬਿਲ ਪਾਪ ਜਿਹਾ ਕਰਨਾ ਨਿੱਕੇ ਬੱਚੇ ਜਿਹੇ ਦਾ ਤੋੜ ਕੇ। ਆਹ ਜਰਾ ਕੁ ਵਾਹਵਾ ਲੱਗਦਾ ਈ ਉਹਦੇ ਨਾਲ। ਤੂੰ ਆ ਜਾ ਹੁਣ ਕਿੱਦਾਂ ਦਾ ਹੈਗਾ। ਪਾਪ ਪੂਪ ਹੁਣ ਇੱਥੇ ਕਾਹਦਾ ਰਹਿ ਗਿਆ। ਲੈ, ਤੇ ਤੂੰ ਤੇ ਲੁਕਿਆ ਰਹਿ ਗਿਆ, ਤੂੰ ਥੋੜਾ ਜਿਹਾ ਵੱਡਾ ਹਾਂ। ਤੇ ਲੈ ਕਰਦੀ ਇਹਨੂੰ ਲੈ ਜਾਣੀ। ਨਿਕਲਣ ਦੀ ਬਾਹਰ ਹੁਣ ਤੂੰ। ਐਂ ਕਰਦੀ ਆਂ, ਆਹ ਵੀ ਗੁਆਂਢਣ ਬੜਾ ਧਿਆਨ ਰੱਖਦੀ। ਇਹ ਨਾ ਭਲਾ ਇਹ ਦੱਸਦੀ ਵੀ ਉਹ ਤੁਹਾਡੀ ਸਬਜ਼ੀ 'ਚ ਵੜੀ ਪਈ ਸੀ। ਐਂ ਕਰਦੀ ਆਂ, ਕਿਤੇ ਲੈ ਲੂ ਜਾਂਦੀ ਆਂ। ਅੱਛਾ, ਅੰਦਰ ਲੁਕੋ ਲੈਨੀ ਆ ਨਾ, ਪੇਟੀਆਂ ਥੱਲੇ ਵਾੜ ਦੂੰਗੀ। ਕਿਸੇ ਵੇਲੇ ਕੀ ਪਤਾ ਹੁੰਦਾ ਕੋਈ ਘਰੇ ਹੀ ਆ ਵੜਦਾ।
ਦੁਪਹਿਰੇ ਮੈਨੂੰ ਰੋਜ਼ ਹੀ ਘੱਲ ਦਿੰਦੀ ਸਬਜ਼ੀ ਲੈ ਜਾ, ਸਬਜ਼ੀ ਲੈ ਆ, ਜਾ ਸਬਜ਼ੀ ਲੈ ਆ। ਉੱਥੇ ਤੇ ਮੈਂ ਵੇਖਿਆ ਕਿਤੇ ਇੰਨੀ ਸਬਜ਼ੀ ਲੱਗੀ ਕਿਤੇ। ਇਹਨੂੰ ਪੁੱਛਾਂ ਮੈਡਮ ਨੂੰ, ਕਿਹੜੀ ਸਬਜ਼ੀ ਲੈ ਆਵਾਂ ਹੁਣ ਦੱਸ? ਉੱਥੇ ਤੇ ਕੱਖ ਵੀ ਨਹੀਂ ਲੱਗਾ। ਰੋਜ਼ ਮੈਨੂੰ ਦੁਪਹਿਰੇ ਘੱਲ ਦਿੰਦੇ ਜੇ ਤੇ ਆਪ ਛਾਵੇਂ ਛਾਵੇਂ ਕੰਮ ਕਰ ਲੈਂਦੇ ਆ।
ਕੀ ਹੋ ਗਿਆ? ਕਾਹਦਾ ਰੌਲਾ ਇੰਨਾ ਪਾਤਾ? ਜੇ ਅੱਜ ਸਬਜ਼ੀ ਲੈਣ ਘਲਾ ਹੀ ਦਿੱਤਾ ਪ੍ਰੀਤ, ਇੰਨੀ ਅੱਗ ਪਾਈ ਦੀ ਹੁੰਦੀ ਆ?
ਹਾਏ ਹਾਏ।
ਹਾਂ, ਰੋਜ਼ ਤੇ ਮੈਂ ਜਾਨੀ ਆ। ਕੀ ਹੋਇਆ ਵਾ?
ਉੱਥੇ ਕੁਛ ਨਹੀਂ ਹੈਗਾ, ਮੈਂ ਤੇ ਵੱਲਾਂ ਹੀ ਫੋਲ ਫੋਲ ਕੇ ਮਰ ਗਈ ਇੰਨੀ ਗਰਮੀ।
ਤੇ ਫਿਰ ਸਿੱਧੇ ਮੁੱਦੇ ਤੇ ਆ ਨਾ ਵੀ ਸਬਜ਼ੀ ਕੋਈ ਤੋੜ ਕੇ ਲੈ ਗਿਆ। ਲੈ, ਚੱਜ ਨਾਲ ਵੇਖਿਆ ਈ, ਧੁੱਪ ਤੋਂ ਤੇ ਡਰਦੀ ਫਿਰਦੀ ਆ, ਐ ਮੈਨੂੰ ਲੱਗਦਾ ਫਿਰ ਤੁਰ ਕੇ ਸਬਜ਼ੀ 'ਚ ਤੇ ਆ ਗਈ ਆ। ਸਵੇਰੇ ਹਜੇ ਮੈਂ ਵੇਖਿਆ ਹੀ ਹਲਵੇ ਲੱਗੇ ਸੀ।
ਨੀ ਭੈਣਾ, ਮੈਂ ਤਾਂ ਕੱਲਾ ਕੱਲਾ ਪੱਤਾ ਕਰਕੇ ਵੇਖ ਆਈ, ਤੁਸੀਂ ਜਾ ਕੇ ਤੇ ਆਪੇ ਵੇਖ ਆਓ, ਮੇਰੇ ਕੋਲ ਨਹੀਂ ਵੇਖਿਆ ਜਾਂਦਾ ਇੰਨੀ ਗਰਮੀ 'ਚ। ਉੱਥੇ ਹਲਵੇ ਦਿਖਣ ਡਏ, ਉੱਥੇ ਤੇ ਕਿਤੇ ਮੈਨੂੰ ਫੁੱਲ ਵੀ ਨਹੀਂ ਲੱਗਾ ਕੋਈ।
ਜਾ ਜਾ ਪ੍ਰੀਤ, ਮੈਂ ਨਾ ਐਵੇਂ ਰੌਲਾ ਨਾ ਪਾਇਆ ਕਰ, ਕੋਈ ਕੰਮ ਕਰਨ ਜੋਗੀ ਨਹੀਂ ਤੂੰ ਹੈਗੀ। ਤੇ ਹੋਰ ਤਾਂ ਹੀ ਘਲਾਇਆ।
ਤੇ ਜਾਓ ਫੜੋ ਬਾਲਟਾ ਤੇ ਜਾ ਲੈ ਆਓ, ਮੈਂ ਵੀ ਵੇਖਾਂ ਕਿੰਨਾ ਕੁ ਬਾਲਟਾ ਭਰ ਕੇ ਲਿਆਉਂਦੇ।
ਲਿਆਉਂਦੇ ਬਾਲਟਾ ਭਰ ਕੇ। ਕੋਈ ਹਾਲ ਆਖਿਆ ਚੱਲ ਕੱਪੜੇ ਧੋ ਲੂਗੀ, ਸਬਜ਼ੀ ਲੈ ਆਊਗੀ ਤੇ ਹੱਥ ਲਮਕਾ ਕੇ ਤੇ ਆ ਗਈ।
ਉੱਥੇ ਨਾ ਤੇ ਕੋਈ ਹੁਣ ਦੱਸ ਮੇਰਾ ਕੀ ਕਸੂਰ ਆ? ਐ ਬੁੜ ਬੁੜ ਕਰੀ ਜਾਂਦੇ ਹੋ। ਮੈਨੂੰ ਤੁਸੀਂ ਤੋੜਨ ਘੱਲਿਆ, ਮੈਂ ਵੇਖ ਆਈ, ਮੈਨੂੰ ਨਹੀਂ ਕੁਛ ਲੱਭਾ, ਹੁਣ ਮੈਂ ਕੀ ਕਰਾਂ, ਫਾਹ ਲੈ ਲਾਂ ਦੱਸ?
ਮੈਂ ਤੇਰਾ ਉਦੋਂ ਹੀ ਮੂੰਹ ਵੇਖ ਲਿਆ ਸੀ ਜਦੋਂ ਮੈਂ ਤੈਨੂੰ ਇੱਥੋਂ ਘਲਾਇਆ ਸੀਗਾ, ਸਬਜ਼ੀ ਲੱਗੀ ਹੋਣੀ ਹੈ। ਮੈਂ ਜਾਨੀ ਨਾ ਤੇਰੇ ਨਾਲ।
ਮੈਂ ਨਹੀਂ ਜਾਣਾ ਹੁਣ, ਆਪੇ ਚੱਲ ਜਾਓ, ਮੇਰੇ ਕੋਲ ਨਹੀਂ ਜਾਣਾ।
ਜਾਣਾ ਕਿਵੇਂ ਨਹੀਂ ਗਾ, ਖਾਣੀ ਹੈਗੀ ਆ, ਚੱਲ ਤੁਰ, ਸਬਜ਼ੀ ਲੈ ਕੇ ਆਈਏ।
ਤੇ ਤੁਹਾਨੂੰ ਪਤਾ ਸੀ ਲੱਗੇ ਤੇ ਬੰਦਾ ਆਪੇ ਤੋੜ ਲਿਆਉਂਦਾ ਵਾ। ਜਾ।
ਕੀ?
ਤੇ ਤੁਹਾਨੂੰ ਪਤਾ ਤਾਂ ਹੈਗਾ ਕਿੱਥੇ ਕੁ ਲੱਗੇ ਤੇ ਤੁਸੀਂ ਆਪੇ ਤੋੜ ਲਿਆਓ ਤੇ ਤੁਸੀਂ ਜਾਂਦੇ ਲੱਭ ਲੈਣੇ ਆ।
ਪ੍ਰੀਤ, ਆਪੇ ਤੇ ਤੂੰ ਆਹਨੀ ਵੀ ਸਬਜ਼ੀ ਨਾ ਤੋੜਿਆ ਕਰ, ਉਦੋਂ ਤੋੜਿਆ ਕਰ ਜਦੋਂ ਧਰਨੀ ਹੁੰਦੀ ਆ।
ਮੈਨੂੰ ਹੁਣ ਕੀ ਕਰਨਾ?
ਤੇ ਮੈਂ ਤਾਂ ਤਾਂ ਨਹੀਂ ਤੋੜੀ।
ਤੇ ਜਾਓ ਹੁਣ ਤੋੜ ਲਿਆਓ, ਮੈਂ ਚੀਰ ਚੂਰ ਦਿੰਨੀ। ਲੈ ਮੈਂ ਗੰਢਾ ਚੀਰ ਦਿੰਨੀ।
ਐਵੇਂ ਕਿਸੇ ਨੂੰ ਬਿਮਾਰੀ ਤੇ ਨਹੀਂ ਪੈ ਗਈ? ਕੋਈ ਬਿਮਾਰੀ ਜੜ੍ਹਾਂ 'ਚ ਤੇ ਨਹੀਂ ਬਹਿ ਗਿਆ, ਤੋੜ ਮਾਰ ਕੇ ਤੇ ਨਹੀਂ ਕੋਈ ਲੈ ਗਿਆ? ਫਿਰ ਅੱਜ ਜਿਹੜਾ ਤੂੰ ਆਹਨੀ ਮੈਨੂੰ ਦਿਸੇ ਹੀ ਨਹੀਂ ਗੇ। ਹਲਵੇ ਤੇ ਸੁੱਖ ਨਾਲ ਪ੍ਰੀਤ ਤਿੰਨ ਲੱਗੇ ਸੀਗੇ, ਐਡੇ ਐਡੇ ਸੀ ਹਲਵੇ ਆਪਣੇ, ਤੇ ਕਰੇਲੇ ਵੀ ਲੱਗੇ ਸੀ।
ਮੈਨੂੰ ਤਾਂ ਉੱਥੇ ਐਡੇ ਐਡੇ ਵੀ ਨਹੀਂ ਦਿਖੇ, ਐਡੇ ਐਡੇ ਕਿੱਥੋਂ ਆਉਣੇ ਸੀ ਦੱਸ? ਮੈਨੂੰ ਤਾਂ
ਫਿਰ ਮੈਨੂੰ ਪੱਕਾ ਪਤਾ ਵੀ ਕਿਸੇ ਨਾ ਕਿਸੇ ਨੂੰ ਤਾਂ ਬਿਮਾਰੀ ਪੈਂਦੀ ਆ, ਕੋਈ ਨਾ ਕੋਈ ਸਬਜ਼ੀ ਤਾਂ ਤੋੜ ਕੇ ਲੈ ਜਾਂਦਾ ਵਾ।
ਐਵੇਂ ਬਿਨਾਂ ਦੱਸੇ ਵੇਖੇ ਨਾ, ਕਿਸੇ ਨੂੰ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਲੈ।
ਤੇ ਨਾ ਮੂੰਹ ਫਟਕਾਰੀਦਾ ਹੁੰਦਾ, ਕੀ ਪਤਾ ਲੱਗੇ ਹੀ ਹੋਣ ਉੱਥੇ।
ਤੇ ਫਿਰ ਤੂੰ ਅੰਨ੍ਹੀ ਆ?
ਆਏ ਹਾਏ, ਉਹੀ ਮੈਨੂੰ, ਤੁਸੀਂ ਤਾਂ ਵੇਖੇ ਸੀ, ਤੁਸੀਂ ਤੋੜ ਲਿਆਓ ਜਾ ਕੇ, ਮੈਨੂੰ ਤਾਂ ਨਹੀਂ ਲੱਭੇ।
ਮੈਨੂੰ ਲੱਗਦਾ ਤੇਰੇ ਹੀ ਆ, ਤੈਨੂੰ ਕੱਖ ਨਹੀਂ ਦੀਂਹਦਾ, ਮੈਨੂੰ ਹੀ ਜਾਣਾ ਪੈਣਾ।
ਜੋ ਮਰਜ਼ੀ ਲਾ ਲਓ।
ਪਤਾ ਤੂੰ ਏਦਾਂ ਤਾਂ ਆਂਹਦੀ ਹੋਵੇਂਗੀ ਵੀ ਅੱਜ ਮੈਂ ਨਹੀਂ ਤੋੜ ਕੇ ਲੈ ਜਾਂਦੀ ਤੇ ਕੱਲ ਨੂੰ ਮੈਨੂੰ ਘਲਾਊਗੀ ਨਾ। ਮੈਂ ਸਭ ਤੇਰੀਆਂ ਵੀ ਰਜਾਂ ਜਾਣਦੀ ਆਂ।
ਦੱਸ, ਮੈਨੂੰ ਕਿਤੇ ਧੁੱਪੇ ਫਿਰਨ ਦਾ ਸ਼ੌਂਕ ਚੜ੍ਹਿਆ, ਕਦੀ ਐ ਨੂੰ ਤੇ ਕਦੀ ਐ ਨੂੰ।
ਚੱਲ ਤੁਰ, ਮੇਰੇ ਨਾਲ ਹੀ ਚੱਲ।
ਫੜ ਲੈ ਬਾਲਟਾ ਵਾ।
ਫੜ, ਫੜ, ਚੱਲ ਛੇਤੀ ਕਰ।
ਜੇ ਕੋਈ ਹੋਰ ਟੱਬ ਟੁੱਬ ਹੈਗਾ ਤਾਂ ਉਹ ਵੀ ਲੈ ਆ। ਵੇਖੂੰਗੀ ਨਾਲੇ ਮੈਂ ਵੀ ਕਿੰਨੀ ਕੁ ਸਬਜ਼ੀ ਲੱਗੀ ਉੱਥੇ।
ਚੱਲ ਚੱਲ ਤੁਰ।
ਉਹ ਟੱਬ ਨਹੀਂ ਲਿਆਉਣਾ?
ਕੱਲੀ ਕੰਮ ਕਰਨ ਨੂੰ ਕਿਤੇ ਤੇਰਾ ਵੀ ਨੀ ਜੀ ਕਰਦਾ ਵੀ ਨਾਲ ਹੀ ਮੈਨੂੰ ਫਾਹੇ ਚਾੜ੍ਹਨਾ ਹੁੰਦਾ। ਮੈਂ ਕਿਹਾ ਚੱਲ ਲਿਆ ਮਾਰ ਦਊਗੀ ਤੇ ਚੀਰ ਲੂੰਗੀ ਤੇ ਘਰ ਸਾੜ ਦਊਗੀ। ਚੱਲ ਆ ਜਾ, ਆ ਜਾ। ਚੱਜ ਨਾਲ ਨਾ ਕੁਛ ਤੇ ਦਵਾ ਦਵ ਘਰ ਆਉਂਦੀ ਕੀਤੀ ਵੀ ਕਿਤੇ ਧੁੱਪ 'ਚ ਕਿਤੇ ਰੰਗ ਨਾ ਮਾਸਾ ਕਾਲਾ ਹੋ ਜੇ।
ਇੰਨੀ ਗਰਮੀ ਆ, ਨਾ ਆਪ ਬਹਿਣਾ ਦਿੰਦੇ, ਨਾ ਮੈਨੂੰ ਬਹਿਣ।
ਨਹੀਂ ਤੇ ਲੰਗਰ ਕਾਹਦੇ ਨਾਲ ਖਾਣਾ? ਫਿਰ ਅਚਾਰ ਨਾਲ ਖਾ ਲਿਆ ਕਰੋ, ਮੇਰੇ ਭਾਣਾ ਕਿਉਂ ਸਿਆਪਾ ਪਾਇਆ।
ਤੇ ਜਦੋਂ ਵੇਖੇ ਸੀ ਉਦੋਂ ਤੋੜ ਲਿਆਉਂਦੇ ਨਾ।
ਉਹ ਵੀ ਨੀ ਪੈਰਾਂ ਦੇ ਪਾਲੀ ਪੈਣ ਦਿੰਦੀ, ਆਹਨੀ ਉਸੇ ਵੇਲੇ ਤੋੜ ਕੇ ਤੇ ਉਸੇ ਵੇਲੇ ਧਰਨੀ ਆ, ਪਹਿਲਾਂ ਵੀ ਨਾ ਟੁੱਟੀ ਹੋਵੇ।
ਤੇ ਦੁਪਹਿਰੇ ਨਾ ਕਿਸੇ ਨੂੰ ਬਹਿਣ ਦੇ।
ਸਾਰਾ ਦਿਨ ਬਹਿ ਬਹਿ ਥੱਕੀ। ਆ ਜਾ ਕੰਮ ਤੁਰੀ ਆ। ਕਰ ਲਾ, ਐਵੇਂ ਅੱਖਾਂ ਅੱਗੇ ਆ ਕੇ ਤੇ ਠੇਡਾ ਖਾ ਕੇ ਡਿੱਗ ਪਏਗੀ।
ਤੁਸੀਂ ਮੇਰੀ ਫਿਕਰ ਘੱਟ ਹੀ ਕਰਿਆ ਕਰੋ।
ਘੱਟ ਹੀ ਕਰਿਆ ਕਰੋ। ਮੈਂ ਨਾ ਕਰਾਂ ਤੇ ਹੋਰ ਕੌਣ ਕਰਾਂ? ਚਾਰ ਦਿਨ ਖੜੇ ਤੁਰੀ ਆ ਹੁਣ, ਅੱਗੇ ਲੱਗ। ਐਡੀ ਸੋਹਣੀ ਹਵਾ ਵਗਣ ਡਈ, ਨਾ ਗਰਮੀ ਨਾ ਕੁਛ, ਇਹਨੂੰ ਗਰਮੀ ਲੱਗਦੀ ਰਹਿੰਦੀ ਏ।
ਗਰਮੀ ਤੇ ਗਰਮੀ ਲੱਗੂ, ਗਰਮੀ 'ਚ ਠੰਡ ਥੋੜੀ ਲੱਗੂਗੀ, ਦੱਸ ਹੁਣ।
ਇੱਥੇ ਐਡੀ ਸੋਹਣੀ ਤੇ ਹਵਾ ਵਗਣ ਡਈ ਏ, ਹੈਂ, ਤੇ ਤੈਨੂੰ ਕਿੱਥੋਂ ਗਰਮਾ ਚੜ੍ਹਿਆ?
ਲੈ ਮੈਂ ਇੱਥੇ ਛਾਵੇਂ 'ਚ ਬਹਿ ਜਾਂਦੀ, ਤੁਸੀਂ ਤੋੜ ਲਿਆਓ।
ਲੈ, ਇੱਥੇ ਤੇਰਾ ਮੈਂ ਮੂੰਹ ਵੇਖਣ ਨੂੰ ਲਿਆਈ ਆਂ? ਸਬਜ਼ੀ ਤੋੜ, ਵੱਲਾਂ ਚੋਂ ਲੱਭ, ਮੈਂ ਵੀ ਲੱਭਦੀ ਆਂ। ਬਹਿ ਜਾਨੀ ਇੱਥੇ ਤੂੰ, ਬਹਿ ਬਹਿ ਨਹੀਂ ਥੱਕਦੀ।
ਅੱਗੇ ਲੱਭੀਆਂ ਸੀ, ਕਿੱਥੋਂ ਸਟਾਰਟ ਕਰਾਂ ਤੇ ਕਿੱਥੋਂ ਐਂਡ ਕਰਾਂ, ਮੈਨੂੰ ਤਾਂ ਕੁਛ ਪਤਾ
ਨਹੀਂ। ਮੈਂ ਕੱਦੂ ਨਾ ਵੇਖਾਂ, ਮੈਂ ਕੱਦੂ ਵੇਖੇ ਲੱਗੇ ਸੀ।
ਵੇਖੇ ਸੀ ਕੱਦੂ?
ਹੋਰ, ਸਵੇਰੇ ਤਿੰਨ ਕੱਦੂ ਲੱਗੇ ਸੀ। ਹੈਂ, ਇੱਥੇ ਕਿਤੇ ਕੱਦੂ ਲੱਗਾ ਸੀਗਾ।
ਕਿੱਥੇ ਲੱਗਾ ਸੀ? ਜਿੱਥੇ ਸਵੇਰੇ ਵੇਖਿਆ ਉੱਥੇ ਵੇਖੋ ਨਾ।
ਤੇ ਇੱਥੇ ਹੀ ਵੇਖਿਆ ਸੀ, ਹੋਰ ਮੈਂ ਐਵੇਂ ਆਸੇ ਪਾਸੇ ਹੱਥ ਮਾਰੀ ਜਾਨੀ, ਹੱਦ ਹੋ ਗਈ ਤੇਰੇ ਵਾਲੀ ਵੀ।
ਹੁਣ ਨਹੀਂ ਲੱਭਦੇ।
ਇਹ ਛਿੱਕ ਮਾਰਨੀ ਜ਼ਰੂਰੀ ਸੀ? ਸਬਜ਼ੀ ਤੋੜਨ ਆਏ ਆ, ਜਦੋਂ ਕੋਈ ਕੰਮ ਹੋਵੇ ਨਾ, ਤੇਰੀ ਛਿੱਕ ਉੱਤੇ ਹੀ ਪਈ ਹੁੰਦੀ।
ਤੇ ਦੱਸ।
ਐਸਾ ਸਵਾਹ ਲੱਭਣਾ ਕੁਛ ਹੁਣ?
ਮੈਂ ਉਹ ਜਾਣ ਕੇ ਮਾਰੀ? ਆ ਗਈ ਤੇ ਮਾਰਤੀ।
ਜਾਣ ਕੇ ਮਾਰੀ। ਬੰਦਾ ਉਹ ਘੁੱਟ ਲੈਂਦਾ, ਨੱਕ ਮਲ ਲੈਂਦਾ, ਮੂੰਹ ਘੁੱਟ ਛੱਡਦੀ, ਵਲੇਟ ਛੱਡਦੀ ਤੇ ਨੱਕ ਵੀ ਵਲੇਟ ਸਾੜ ਦਿਆ ਕਰ।
ਤੇ ਮੇਰੀ ਨੱਕ ਮਲਿਆ ਜਾਂ ਵਲੇਟਿਆ, ਕੱਦੂ ਨਹੀਂ ਲੱਭਣਾ।
ਨੀ ਛਿੱਕ ਨਹੀਂ ਆਉਂਦੀ ਹੁੰਦੀ।
ਕੱਦੂ ਨਹੀਂ ਮਿਲਣਾ, ਜਿਹੜਾ ਤੋੜਿਆ ਗਿਆ ਤੋੜਿਆ ਗਿਆ।
ਆਵੇ ਕਚਰ ਕਚਰ ਖਾਈ ਜਾਂਦੀ, ਨਾ ਧੋਂਦੀ ਨਾ ਕਰਦੀ ਤੇ ਉਵੇਂ ਹੀ ਤਰ੍ਹਾਂ ਤੋੜ ਤੋੜ ਖਾਈ ਜਾਂਦੀ। ਸਬਜ਼ੀ ਲੱਭ ਲਾ, ਇਹਦੇ ਹੱਥ ਮਾਰ ਲਾ ਵੱਲਾਂ ਚ ਮਾਸਾ, ਲੱਭ ਜਾਣ ਕੁਛ ਤੇ। ਓਦਾਂ ਪ੍ਰੀਤ, ਮੇਰੀ ਸੁਣ ਗੱਲ, ਮੈਂ ਤਾਂ ਇੱਥੇ ਦੋ ਕੱਦੂ ਸਿਰ ਵੇਖ ਕੇ ਗਈ ਆ, ਕੱਦੂ ਸੱਚੀ ਨਹੀਂ ਕੋਈ ਲੱਗਾ, ਕੋਈ ਲੈ ਤੇ ਨਹੀਂ ਗਿਆ ਕੱਦੂ?
ਮੈਂ ਕੀ ਹੱਥ ਮਾਰਾਂ, ਮੈਂ ਤੇ ਹੁਣੇ ਮਾਰ ਕੇ ਗਈ, ਮੇਰਾ ਤਾਂ ਜੀ ਨਹੀਂ ਕਰਨ ਡਿਆ, ਤੁਸੀਂ ਮਾਰ ਲਓ। ਮੈਂ ਤੇ ਅੱਗੇ ਹੱਥ ਪੈਰ ਮਾਰ ਗਈ ਆਂ, ਹੁਣ ਮੇਰੇ ਕੋਲ ਤਾਂ ਨਹੀਂ ਮਾਰੇ ਜਾਂਦੇ। ਨਾਲੇ ਤੁਸੀਂ ਭਰ ਲਓ ਬਾਲਟਾ ਜਿਹੜਾ ਭਰਨਾ ਵਾ। ਸਵੇਰ ਦਾ ਛੱਤੀ ਛੱਤੀ ਤੇ ਮੈਨੂੰ ਗੱਲਾਂ ਕਰਦਾ ਵਾ।
ਨੀ ਗੱਲਾਂ ਕੀ ਕਰਨੀਆਂ, ਮੈਂ ਤੇ ਆਖਿਆ ਕਿਤੇ ਸੱਚੀ ਕੱਦੂ ਲੱਗੇ ਤੇ ਚੱਲ ਖਰੇ ਚੱਜ ਨਾਲ ਵੇਖ ਕੇ ਨਹੀਂ ਆਈ। ਧੁੱਪ ਤੋਂ ਤੂੰ ਜੋ ਡਰਦੀ ਰਹਿਨੀ ਆ। ਕਿ ਮੈਨੂੰ ਤੇ ਲੱਗਦਾ ਕਿਸੇ ਦਾ ਬਹਿ ਗਿਆ ਹੀ ਬੇੜਾ, ਕੱਦੂ ਤੋੜ ਕੇ ਸਬਜ਼ੀ ਲੈ ਗਈ। ਹੁਣ ਦੱਸ ਕੀ ਕੀ ਧਰਨਾ ਤੇ ਕੀ ਨਹੀਂ ਧਰਨਾ।
ਇੱਥੇ ਕੈਮਰੇ ਕੂਮਰੇ ਲਾ ਲਈਏ ਆਪਾਂ।
ਨੀ ਕੈਮਰੇ ਨੀ, ਮੇਰੇ ਵਾਲੇ ਨੇ ਤੇ ਛੱਡਣਾ ਨੀ। ਉਹਨੇ ਆਖਣਾ ਤੂੰ ਸਬਜ਼ੀ ਤੋੜਦੀ ਮਰਦੀ ਨੀ ਕੀ ਹਨਾ, ਤੂੰ ਤੇ ਤੋੜਦੀ ਮਰਦੀ ਨੀ ਤੇ ਵੇਖਿਆ ਕੋਈ ਸਬਜ਼ੀ ਤੋੜ ਕੇ ਲੈ ਗਿਆ। ਅੱਜ ਮੇਰਾ ਝਾਟਾ ਪੱਕਾ ਖੋਊਗਾ ਉਹ।
ਹੁਣ ਕੀ ਕਰਾਂਗੇ ਆਪਾਂ?
ਹੁਣ ਜੇ ਮੈਂ ਦਾਲ ਧਰਤੀ, ਮੈਨੂੰ ਤਾਂ ਵੀ ਗਾਲਾਂ ਪੈ ਜਾਣਗੀਆਂ। ਉਹਨੇ ਵੀ ਵੇਖੇ ਸੀ ਕੱਦੂ ਲੱਗੇ।
ਹੈਂ।
ਉਹਨੇ ਨਾ ਤੂੰ ਨੀ ਤੋੜਦੀ ਤੇ ਲੋਕੀ ਤੋੜ ਕੇ ਫਿਰ ਲੋਕਾਂ ਦੇ ਲਿਜਾਣੇ ਹੀ ਆ ਤੋੜ ਕੇ।
ਤੇ ਮੈਂ ਤੁਹਾਨੂੰ ਕਹਿਣ ਤੇ ਡਈ ਸੀ ਦੀਦੀ ਕਿ ਨਹੀਂ ਉੱਥੇ ਕੁਛ ਹੈਗਾ, ਨਹੀਂ ਕੁਛ ਹੈਗਾ, ਤੁਸੀਂ ਤੇ ਜਾਣ ਕੇ ਨਾਲੇ ਮੈਨੂੰ ਧੁੱਪ 'ਚ ਮਾਰਨ ਡਏ। ਮੈਂ ਤੇ ਅੱਗੇ ਸਾਰੇ ਕੱਲਾ ਕੱਲਾ ਪੱਤਾ ਕਰਕੇ ਵੇਖ ਕੇ ਗਈ।
ਹੈ ਨੀ। ਪਹਿਲਾਂ ਮੈਨੂੰ ਇਹ ਦੱਸ, ਹੁਣ ਬਹਾਨਾ ਕੀ ਬਣਾਉਣਾ ਘਰ? ਉਹਨੇ ਤੇ ਮੇਰੇ ਨਾਲ ਲੜਨਾ ਏ। ਤੇਰਾ ਵਾਹਵਾ ਦਿਮਾਗ ਜਿਹਾ ਚੱਲਦਾ, ਸੋਚ ਕਾ ਕੁਛ।
ਦਿਮਾਗ ਤੇ ਮੇਰਾ ਬਥੇਰਾ ਚੱਲਦਾ ਉਹਦਾ, ਪਰ ਹੁਣ ਨਹੀਂ ਚੱਲਣ ਡਿਆ। ਇੱਕ ਅੱਧਾ ਕੱਦੂ ਹੋਵੇ ਤੇ ਮੈਂ ਕਹਿ ਦੇਵਾਂ ਕਿ ਮੱਝ ਮੁੱਝ ਖਾ ਗਈ ਆ, ਤੇ ਐਡੇ ਟੋਕਰਾ ਭਰੇ ਕੱਦੂ ਦਾ ਮੈਂ ਕੀ ਕਹੂੰਗੀ ਦੱਸ?
ਹੁਣ ਤਾਂ ਤੇਰਾ ਦਿਮਾਗ ਚੱਲਣਾ ਹੀ ਨੀ। ਤੂੰ ਆਂਦੀ ਹੋਵੇਂਗੀ ਵਾਹਵਾ ਜਠਾਣੀ ਨੂੰ ਛਿੱਤਰ ਪੈਣ, ਮੈਂ ਜਠਾਣੀ ਨੂੰ ਛਿੱਤਰ ਪੈਣ ਹੈ। ਸ਼ਰੀਕਣੀ ਕਦੀ ਸ਼ਰੀਕਾਂ ਦੇ ਤੇ ਅੱਗ ਹੀ ਲਾਉਂਦੀ ਹੁੰਦੀ, ਬੁਝਾਉਂਦੀ ਨਹੀਂ ਹੁੰਦੀ।
ਤੇ ਜਾਂ ਫਿਰ ਮੁੱਲ ਫੜੋ ਐਕਟਿਵਾ ਤੇ ਮੁੱਲ ਲੈ ਆ।
ਮੁੱਲ ਲੈ।
ਤਾਂ ਕਿ ਹੁਣ ਮੈਂ ਦੱਸ ਇਹ 'ਚ ਕੀ ਕਰਾਂ?
ਉਹ ਤਾਂ ਬੜੀਆਂ ਰਾਇਆਂ ਦਿੰਦੀ ਰਹਿੰਦੀ ਐ, ਕਰ ਲਾ ਉਹ ਕਰ ਲਾ, ਤੇ ਹੁਣ ਨਹੀਂ ਦੱਸ ਸਕਦੀ ਵੀ ਚੱਲ ਦੀਦੀ ਏਦਾਂ ਕਰ ਲਾ?
ਮੈਂ ਤਾਂ ਤੁਹਾਨੂੰ ਕਿਹਾ ਸੀ ਜੇ ਵੇਖੇ ਸੀ ਤਾਂ ਉਦੋਂ ਤੋੜ ਲੈਂਦੇ, ਹੁਣ ਪਛਤਾਉਣ ਦਾ ਕੀ ਫਾਇਦਾ?
ਉਹ ਵੀ ਤੈਨੂੰ ਬਿਮਾਰੀ ਪਈ ਆ। ਅਸੀਂ ਉਦੋਂ ਤੋੜ ਕੇ ਉਹਦੇ ਸਬਜ਼ੀ ਧਰਨੀ ਆ ਲੈ ਧਰ ਲਾ ਹੁਣ।
ਆਹੋ, ਕਿ ਹਫਤਾ ਪਹਿਲਾਂ ਥੋੜੀ ਤੋੜ ਲਈ ਸੀ, ਘੰਟਾ ਪਹਿਲਾਂ ਤਾਂ ਤੋੜ ਹੀ ਲਈ ਸੀ।
ਹੈ ਨੀ ਆਹ ਇੱਧਰ ਵੇਖ, ਇੱਧਰ ਵੇਖ ਨੀ।
ਹਾਂ, ਲੱਭ ਗਿਆ।
ਆ ਅੱਲ ਜੀ ਲੱਗੀ ਆ ਨਾ ਤੋੜ ਲਗੇ।
ਕਿਹੜੀ?
ਆਵੇ ਆਵੇ ਆਵੇ।
ਲੈ, ਏਡੀ ਕੁ ਨੂੰ ਕੀ ਕਰਾਂਗੇ? ਇਹ ਤੇ ਇੱਕੋ ਜਣੇ ਨੇ ਖਾ ਜਾਣੀ ਤੇ ਬਾਕੀਆਂ
ਆਹ ਲੈ ਮਰ ਜੇ ਲੱਗੀ ਇੱਕ ਹੋਰ। ਮੇਰੇ ਤਾਂ ਕੱਦੂਆਂ ਨੂੰ ਜੀ ਕਰਦਾ ਸੀ, ਕੱਦੂ ਨਹੀਂ ਲੱਭੇ ਤੇ ਅੱਲ ਨਾ ਤੋੜ ਲਗੇ।
ਮੈਂ ਹਲਵਾ ਖਾਣਾ ਮੈਂ ਵੀ।
ਛੇਤੀ ਆ ਜਾ ਚੱਲੀਏ।
ਕਿੱਥੇ ਲੱਗੇ ਹਲਵੇ?
ਆਵੇ।
ਇੱਧਰ ਨੂੰ ਲੱਗੇ। ਅੱਛਾ, ਤੇ ਆਹ ਕੀ ਲੱਗਾ ਵਾ? ਆਹ ਵੀ ਹੈ ਤਰਾਂ ਲੱਗੀਆਂ, ਤਰਾਂ ਆਪਣੀਆਂ ਖਾਣੀਆਂ ਜੋ ਤੋੜਦਾ ਇੱਕ ਅੱਧੀ।
ਤਰਾ ਸਿਰ 'ਚ ਮਾਰਨੀਆਂ, ਇਹਨਾਂ ਨੂੰ ਤੜਕਾ ਲਾ ਲਾ।
ਇਹਨਾਂ ਨੂੰ ਵੀ ਲਾਈ ਲਈਦਾ। ਵੇਖੋ ਕਿੱਡੀ ਸੋਹਣੀ ਤਰ੍ਹਾਂ ਲੱਗੀ।
ਨੀ ਹਾਂ, ਹਾਏ ਨੀ ਪ੍ਰੀਤ, ਨੀ ਪ੍ਰੀਤ, ਹਲਵਾ ਵੀ ਕੋਈ ਨਹੀਂ ਲੱਗਾ। ਕੋਈ ਸਬਜ਼ੀ ਤੋੜ ਕੇ ਲੈ ਗਏ ਨੀ, ਕੋਈ ਲੈ ਗਏ ਨੀ, ਬੇੜਾ ਕਿਤੇ ਪੈ ਜੇ ਬਿਮਾਰੀ। ਮੈਂ ਤੇ ਆਖੀ ਸਬਜ਼ੀ ਦੇ ਵਿੱਚ ਕੁਛ ਲੜ ਈ ਜਾਂਦਾ ਜਿਹੜਾ ਸਾਡੀ ਸਬਜ਼ੀ ਤੋੜ ਕੇ ਲੈ ਗਿਆ।
ਤੇ ਮੈਨੂੰ ਪਹਿਲਾਂ ਇਹ ਦੱਸੋ, ਇਹਨਾਂ ਦੇ ਮਿਸਤਰੀ ਤੇ ਨਹੀਂ ਲੈ ਗਏ? ਇਹਨਾਂ ਦੇ ਮਿਸਤਰੀ ਵੀ ਲੱਗੇ।
ਨੀ ਜਦੋਂ ਪਤਾ ਹੀ ਨਹੀਂ ਤੇ ਮੈਂ ਹੁਣ ਤੈਨੂੰ ਕੀ ਕਹਾਂ, ਮਿਸਤਰੀ ਮੁਸਤਰੀ ਨਹੀਂ ਜਾਂਦੇ। ਆਂਹਦੇ ਉਹਨਾਂ ਦੀ ਵਾਧੂ ਸਬਜ਼ੀ ਹੈਗੀ ਆ। ਮੈਨੂੰ ਤਾਂ ਲੱਗਦਾ ਗਵਾਂਢਣ ਦੀ ਸਬਜ਼ੀ ਹੈ ਨੀ, ਕਿਤੇ ਉਹਦਾ ਤਾਂ ਨਹੀਂ ਬੇੜਾ ਗਰਕਦਾ।
ਜਿੰਨਾ ਚਿਰ ਵੇਖਿਆ ਨਹੀਂ ਦੀਦੀ, ਐਵੇਂ ਨਹੀਂ ਕਿਸੇ ਦਾ ਨਾਂ ਲਈਦਾ ਹੁੰਦਾ।
ਉਹ ਜਾ ਨੀ ਪਰਾਂ, ਉਹ ਤਾਂ ਸਬਜ਼ੀਆਂ ਤੱਕਦੀ ਰਹਿੰਦੀ ਤੁਹਾਡੀਆਂ ਇੰਨੀਆਂ ਹੋਈਆਂ, ਇੰਨੀਆਂ ਹੋਈਆਂ, ਮੈਨੂੰ ਤਾਂ ਸਾਰੇ ਸ਼ੱਕ ਉਹਦੇ ਤੇ ਹੀ ਆ। ਆਵੇ ਹਲਵਾ ਤਾਂ ਕੋਈ ਲੱਗਾ ਹੀ ਨਹੀਂ।
ਚੱਲੀਏ ਹੁਣ, ਮੇਰੇ ਕੋਲ ਧੁੱਪ ਨਹੀਂ ਸੇਕੀ ਜਾਣ ਡਈ। ਚੱਲੀਏ ਘਰੇ?
ਜਾ ਜਾ, ਏਸੀ ਅੰਦਰ ਜਾ ਕੇ ਬਹਿ ਕੇ ਤੇ ਕਾਲੀ ਨਾ ਹੋ ਜੀਂ। ਧਰਨ ਦਾ ਨਹੀਂ ਫਿਕਰ ਤੈਨੂੰ ਹੈਗਾ।
ਜਦੋਂ ਕੁਛ ਲੱਭਣ ਹੀ ਨਹੀਂ ਡਿਆ ਤੇ ਮੈਂ ਹੁਣ ਇੱਥੇ ਕੀ ਧੁੱਪ ਸੇਕੀ ਜਾਵਾਂ ਬਹਿ ਕੇ? ਏਦਾਂ ਕਰਦੀ ਰਹੀ ਤੇ ਵੀਰ ਨੇ ਆ ਜਾਣਾ ਉੱਤੋਂ ਹੀ। ਉਹਨੇ ਆਖਣਾ ਕਿੰਨੇ ਕੁ ਤੋੜੇ ਜੇ, ਲਾਓ ਮੈਨੂੰ ਵੀ ਵਿਖਾਓ, ਤੇ ਕੀ ਵਿਖਾਓਗੇ ਉਹਨੂੰ ਫਿਰ?
ਆ ਜਾ, ਕੱਖ ਨਹੀਂ ਲੱਗਾ, ਦਾਲ ਹੀ ਧਰਨੀ ਪੈਣੀ ਅੱਜ, ਮੇਰਾ ਤੇ ਛਿੱਤਰਾਂ ਦਾ ਘਰ ਬਣ ਗਿਆ।
ਆ ਜਾ।
ਹੈਂ? ਕਿਤੇ ਆ ਤਾਂ ਨਹੀਂ ਲੈ ਜਾਂਦੀ, ਆ ਵੀ ਤੁਰੀ ਫਿਰਦੀ। ਹੈਂ?
ਉਹ ਹੱਥ 'ਚ ਕੀ ਫੜਿਆ?
ਪਤਾ ਨਹੀਂ ਕਿਤੇ ਲਿਫਾਫੇ ਜਿਹੇ ਸੀ।
ਮੈਨੂੰ ਤੇ ਭੈੜਾ ਉਹ ਐ ਨੀਵੀਂ ਜਿਹੀ ਪਾ ਕੇ ਆ, ਮੈਨੂੰ ਤੇ ਲੱਗਦਾ ਇਹਨਾਂ ਦੇ ਪਾਇਆ।
ਮੈਨੂੰ ਨਾ ਐਂ ਕਰਨਾ, ਮੈਂ ਉੱਤੋਂ ਫੜਨੀ ਹੁਣ ਜਿਹੜੀ ਸਬਜ਼ੀ, ਜਿਹਨੇ ਮੇਰੀ ਸਬਜ਼ੀ, ਮੈਂ ਜੇ ਸਬਜ਼ੀ 'ਚ ਨਾ ਉਹਨੂੰ ਰੋਲਿਆ ਤੇ ਆ ਜਾ ਚੱਲੀਏ, ਕੱਖ ਨਹੀਂ ਹੈਗਾ।
ਚਲੋ ਚੱਲੀਏ।
ਹੋ ਜਾਣਾ ਕੱਦੂ ਮੰਗਾ ਲਾਂਗੇ, ਘਰ ਬਣ ਜਾਣਾ ਅੱਜ।
ਇੱਥੇ ਵੇਖ ਲਈ ਕੋਈ ਤੋਰੀ ਤਾਰੀ ਤੇ ਕੱਦੂ ਕੁੱਦੂ ਫਿਰ ਲੈ ਕੇ ਧਰਦਾ ਨਹੀਂ।
ਕੱਦੂ।
ਹਾਏ, ਤੇ ਇੱਕ ਤੋਰੀ ਲੱਗੀ ਸਾਰੀ ਤੇ ਉਹ ਵੀ ਪੱਕੀ, ਤੇ ਕਿਹਦਾ ਬੇੜਾ ਗਰਕ ਗਿਆ, ਜਿਹੜੀਆਂ ਕੂਲੀਆਂ ਕੂਲੀਆਂ ਸਾਰੀਆਂ ਲੈ ਗਿਆ ਤੇ ਪੱਕੀ ਛੱਡ ਗਿਆ। ਆ ਵੇਖ ਲੈ, ਇੱਕੋ ਪੱਕੀ ਲੱਗੀ ਆ, ਕਿਹਦਾ ਬੇੜਾ ਗਰਕ ਗਿਆ। ਇੱਥੇ ਤੇ ਮੈਂ ਕਿੰਨੀਆਂ ਹੀ ਕੱਲ੍ਹ ਤੋਰੀਆਂ ਵੇਖੀਆਂ ਸੀ, ਨਿੱਕੀਆਂ ਨਿੱਕੀਆਂ ਕੂਲੀਆਂ ਕੂਲੀਆਂ, ਤੇ ਕੋਈ ਵੀ ਨਹੀਂ ਰਹਿ ਗਈ।
ਤੂੰ ਕੀ ਤੋੜ ਕੇ ਲੈ ਗਏ ਲੱਗਦਾ, ਵੇਖ ਲੈ ਕਿਤੇ ਤਰਸ ਨਹੀਂ ਆਉਂਦਾ ਵੀ ਸਬਜ਼ੀ ਮਸਾਂ ਤਾਂ ਹੀ ਹੋ ਮਰ ਲੈਣ ਦੇ ਤੇ ਫੇਰ ਹੀ ਲੈ ਜਾਂਗੇ। ਨਹੀਂ, ਪੁੱਛ ਕੇ ਲੈ ਜਾਣ, ਮੈਨੂੰ ਕੋਈ ਗੁੱਸਾ ਨਹੀਂ। ਜਦੋਂ ਏਦਾਂ ਚੋਰੀ ਕਰਨੀ ਨਾ, ਮੈਨੂੰ ਬੜਾ ਹੀ ਗੁੱਸਾ ਚੜ੍ਹਦਾ ਈ ਤੈਨੂੰ।
ਪਹਿਲਾਂ ਮੈਨੂੰ ਇਹ ਦੱਸੋ, ਪਤਾ ਕਰੀਏ ਕਿੰਨੇ ਖੜੀ, ਉਹਦਾ ਪਿਓ ਇਹ ਤੇ ਗੋਡੀ ਕਰਦਾ ਰਿਹਾ, ਹੈਂ? ਜਿਹਨੇ ਸਬਜ਼ੀ ਖੜੀ।
ਹਾਂ।
ਅਸੀਂ ਗੋਡੀ ਕਰਦੇ ਮਰ ਗਏ।
ਨਹੀਂ, ਮੇਰਾ ਤੇ ਮੈਨੂੰ ਤੇ ਆਪਣੀ ਪਈ ਆ, ਮੈਨੂੰ
ਆ ਇੱਕ ਆ ਛੱਡ ਗਿਆ ਨਿੱਕਾ ਜਿਹਾ।
ਇਹਨੂੰ ਵੀ ਲੈ ਜਾਂਦਾ ਕਿ ਇਹਨੂੰ ਕੀ ਕਰਨਾ ਸੀ ਵਿਚਾਰੇ ਨੂੰ? ਇਹ ਵਿਛੜ ਕੇ ਰੋਣ ਡਿਆ ਕੱਲਾ ਹੁਣ। ਆ ਜਾ ਗਾਂਹ।
ਨਿਆਣੇ ਵੀ ਨਹੀਂ ਛੱਡਦੇ ਕਿਤੇ ਪਿੱਛੇ, ਨਿਆਣੇ ਵੀ ਤੋੜ ਕੇ ਲੈ ਜਾਂਦੇ।
ਕੱਖ ਨਹੀਂ ਲੱਭਾ, ਲੈ ਬਾਲਟਾ ਖਾਲੀ ਲੈ ਕੇ ਤੇ ਤੁਰ ਪਈ। ਆਹੋ, ਜਿਹੜਾ ਹਾਲ ਹੋਇਆ ਪਿਆ ਨਾ ਸਬਜ਼ੀਆਂ ਦਾ, ਮੈਨੂੰ ਤਾਂ ਲੱਗਦਾ ਘਰੋਂ ਚੁੱਕ ਕੇ ਖਰੇ ਆਪਣੇ ਵਰਗਿਆਂ ਨੂੰ ਵੀ ਲੋਕਾਂ ਨੂੰ ਲੈ ਜਾਣਾ। ਹੈਂ, ਹਲਕੇ ਹੀ ਹੋਏ ਆ ਤੇ 10-10 ਰੁਪਈਏ ਸਬਜ਼ੀ ਭੌਂਕਦੀ ਫਿਰਦੀ, ਤੁਸੀਂ ਮੁੱਲ ਲਿਆ ਕੇ ਧਰ ਲਓ।
ਮੈਨੂੰ ਕੀ ਕਹਿੰਦੇ? ਮੈਂ ਤਾਂ ਤੁਹਾਨੂੰ ਕਿਹਾ
ਤੈਨੂੰ ਨਹੀਂ ਕਹਿੰਦੀ, ਸੁਣਾਉਣ ਡਈ ਆ।
ਮੈਂ ਤਾਂ ਤੁਹਾਨੂੰ ਕਿਹਾ ਸੀ ਨਹੀਂ ਹੈਗੀ, ਜਾਣ ਕੇ ਮੈਨੂੰ ਧੁੱਪ 'ਚ ਮਾਰਿਆ ਤੂੰ।
ਆ ਜਾ ਚੱਲੀਏ।
ਮੈਂ ਕਿਹਾ ਵੇਖ ਲਵਾਂ, ਕੋਈ ਇੱਕ ਅੱਧੀ ਲੱਭ ਜਾਵੇ, ਛਿੱਤਰਾਂ ਤੋਂ ਬਚ ਜਾਂਗੇ।
ਨਹੀਂ, ਮੈਨੂੰ ਤੇ ਆਪ ਆਪਣਾ ਭੈਣੇ, ਇੱਕ ਤਾਂ ਤੈਨੂੰ ਪਤਾ ਹੀ ਸਰਪੰਚ ਇੱਕ ਤੇ ਪੈਗ ਲਾ ਲੈਂਦਾ ਰਾਤ ਨੂੰ। ਤੇ ਹੈਂ, ਉਹਨੇ ਤੇ ਸਗੋਂ ਮੇਰੇ ਤੇ ਖਰੀ ਕਰ ਦੇਣੀ ਵੀ ਜੇ ਮੈਂ ਉਹਦੇ ਅੱਗੇ ਦਾਲ ਧਰ ਕੇ ਸੁੱਟ ਦਿੱਤੀ ਤੇ। ਅਜੇ ਸੋਫੀ ਨੂੰ ਤੇ ਮੈਂ 20 ਲੱਲੇ ਪੱਪੇ ਲਾ ਕੇ ਮਨਾ ਲੈਨੀ ਆ, ਪੀਤੀ ਚ ਨਹੀਂ ਕਿਸੇ ਦੀ ਕੰਜਰ ਦੀ ਸੁਣਦਾ।
ਚਲੋ ਚੱਲੀਏ, ਚਲੋ ਚੱਲੀਏ, ਆ ਜਾਓ। ਇੱਥੇ ਵੀ ਖਲੋਤੀਆਂ ਵੇਖ ਲੈਣਾ ਬਾਲਟਾ ਖਾਲੀ, ਉਦੋਂ ਫੇਰ ਹੀ ਜ਼ਿਆਦਾ ਹਨੇਰੀ ਆਈ।